ਹੁਣ ਤੱਕ 58,962 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 2106 ਨੌਕਰੀਆਂ ਅੱਜ ਹੀ ਦੇ ਕੇ ਆਇਆ।
ਮੇਰੇ ਪਿੰਡ ਦੇ ਵਿੱਚੋਂ ਹੀ ਸਰ ਪੂਰੇ 6 ਕੈਂਡੀਡੇਟ ਹੁਣ ALM ਦੇ ਸਰ ਅੱਜ ਨਿਯੁਕਤੀ ਪੱਤਰ ਲੈਣ ਆਏ ਜੀ।
ਇੱਕੋ ਪਿੰਡ ਤੋਂ 6 ਜਾਣੇ ਆਏ ਹੋ ਤੁਸੀਂ ਅੱਜ?
ਹਾਂਜੀ ਸਰ। ਸਰ ਮੇਰੇ ਨਾਲ ਪਿੰਡ ਹੈ ਜੀ ਮੋਹਨ ਕਈ ਠਾੜ, ਉੱਥੋਂ ਦੇ ਸਰ 11 ਕੈਂਡੀਡੇਟ ਲੱਗੇ ਜੀ ਸਾਡੇ ਨਾਲ ਹੁਣ।
ਅੱਛਾ।
ਹਾਂਜੀ, ਤੁਹਾਡੀ ਸਰਕਾਰ ਦੇ ਦੌਰਾਨ ਜੀ।
ਸਾਡੇ ਪਿੰਡ ਵਿੱਚ ਅਸੀਂ ਸਭ ਤੋਂ ਪਹਿਲਾਂ ਮੇਰੀਆਂ ਦੋ ਸਿਸਟਰ ਸੀ ਜਿਨ੍ਹਾਂ ਨੇ ਪਹਿਲਾਂ ਜੌਬ ਕੀਤੀ ਹੈ BSF ਵਿੱਚ, ਤੇ ਅੱਜ ਤੀਸਰੀ ਲੜਕੀ ਮੈਂ ਆ ਜੋ PSPCL ਵਿੱਚ ਨਿਯੁਕਤੀ ਪੱਤਰ ਲੈਣ ਆਈ ਹਾਂ।
ਅੱਜ ਮੇਰੀ ਆਪ ਦੀ ਸਰਕਾਰ ਦੇ ਵਿੱਚ 4 ਸਾਲਾਂ ਵਿੱਚ ਤੀਸਰੀ ਜੋਬ ਹੈ ਸਰ। ਸਭ ਤੋਂ ਪਹਿਲਾਂ ਬਿਜਲੀ ਬੋਰਡ 'ਚ LDC ਦੀ ਜੋਬ ਕੀਤੀ ਹੈ 3 ਸਾਲ। ਹੁਣ ਮੈਂ ਇਸ ਸਮੇਂ ਜੂਨੀਅਰ ਆਡੀਟਰ ਹਾਂ ਡਿਪਾਰਟਮੈਂਟ ਆਫ ਫਾਈਨਾਂਸ ਵਿੱਚ, ਤੇ ਅੱਜ ਮੇਰਾ ਰੈਵਨਿਊ ਅਕਾਊਂਟੈਂਟ ਦਾ ਪੇਪਰ ਕਲੀਅਰ ਹੋਇਆ ਦਾ ਜੀ।
ਮੇਰੀ ਉਮਰ 38 ਸਾਲ ਦੇ ਲਗਭਗ ਹੈ ਜੀ, ਤੇ ਮੇਰੀ ਇਹ ਪਹਿਲੀ ਗਵਰਨਮੈਂਟ ਜੌਬ ਹੈ। ਇਹ ਤੁਹਾਡੇ ਕਰਕੇ ਹੋ ਪਾਇਆ ਸਰ।
ਮੈਂ 7-8 ਸਾਲ ਤੋਂ ਨੌਕਰੀ ਲਈ ਟਰਾਈ ਕਰ ਰਹੀ ਹਾਂ, ਬਟ ਮੈਨੂੰ ਨੌਕਰੀ ਨਹੀਂ ਮਿਲੀ। ਅੱਜ ਆਪ ਜੀ ਦੀ ਸਰਕਾਰ ਦੇ ਅੰਡਰ ਇੱਕ ਨਹੀਂ ਦੋ ਸਰਕਾਰੀ ਨੌਕਰੀ ਵਿੱਚ ਮੇਰਾ ਨਾਮ ਆਇਆ ਹੈ।
ਕੁਦਰਤ ਹੈ, ਚਲੋ ਕੋਈ ਡਿਊਟੀ ਲਾਤੀ ਰੱਬ ਨੇ, ਨਿਭਾਵਾਂਗੇ।